ਜੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਸਾਹਿਬਾਨ ਨੇ, ਉਹ ਬਾਹਰ ਆ ਚੁੱਕੇ ਨੇ, ਗੱਲ ਕਰਦੇ ਆ।
ਤੁਸੀਂ ਸਾਡਾ ਰਾਹ ਕਿਉਂ ਰੋਕ ਲਿਆ, ਜਾਣ ਕਿਉਂ ਨਹੀਂ ਦਿੰਦੇ?
ਡਾਇਰੈਕਟਰ ਸਾਹਿਬ, ਤੁਹਾਡਾ ਥੋੜਾ ਪ੍ਰਤੀਕਰਮ ਲੈਣਾ ਸੀਗਾ। ਫਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ।
ਠੀਕ ਹੈ ਜੀ।
ਅਸੀਂ ਇਹ ਜਾਣਨਾ ਚਾਹੁੰਦੇ ਸੀਗੇ, ਸਾਰਾ ਮੀਡੀਆ ਇਹ ਜਾਣਨਾ ਚਾਹੁੰਦਾ ਹੈ, ਤੁਸੀਂ ਉੱਥੇ ਸੀਗੇ, ਉੱਥੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਤੇ ਉਹ ਅ, ਚੱਲਿਆ, ਉੱਥੇ ਸਮਾਗਮ ਹੋਇਆ, ਉੱਥੇ ਗਾਣੇ ਗਾਏ ਗਏ। ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ? ਕਿਉਂਕਿ ਅੱਜ ਤੱਕ ਤੁਹਾਡਾ ਪ੍ਰਤੀਕਰਮ ਕਿਸੇ ਨੇ ਨਹੀਂ ਸੁਣਿਆ ਸੀ, ਉਹ ਜਾਣਨਾ ਚਾਹੁੰਦੇ ਸੀ।
ਹਾਂਜੀ, ਨਹੀਂ, ਅਜੇ ਵੀ ਮੈਂ ਤੁਹਾਨੂੰ ਸ਼ਾਇਦ ਨਾ ਦੱਸਾਂ, ਮੈਂ ਸਿੰਘ ਸਾਹਿਬ ਨੇ ਪੁੱਛਿਆ ਸੀ, ਉਹਨਾਂ ਨੂੰ ਮੈਂ ਦੱਸ ਦਿੱਤਾ। ਉਹਦੀ ਬੜੀ ਡਿਟੇਲਡ ਰਿਪੋਰਟ ਮੈਂ ਉਹਨਾਂ ਨੂੰ ਦੇ ਦਿੱਤੀ।
ਵਾਕਈ ਕੁਤਾਹੀ ਹੋਈ ਹੈ, ਗਲਤੀ ਹੋਈ ਹੈ ਜੀ, ਮੰਨਦੇ ਹੋ?
ਤੇ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਆਉਂਦਾ, ਉਹ ਇਹ ਮੰਨ ਕੇ ਹੀ ਆਉਂਦਾ ਹੁੰਦਾ।
ਠੀਕ ਹੈ ਜੀ, ਮਤਲਬ ਮੰਨਦੇ ਹੋ ਵੀ ਗਲਤੀ ਹੋਈ ਹੈ।
ਮੈਂ ਕਿਹਾ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ ਹੁੰਦਾ, ਉਹਦਾ ਇਹੀ ਮਤਲਬ ਹੁੰਦਾ।
ਥੋੜੀ ਮੈਨੇਜਮੈਂਟ ਦੇ ਵਿੱਚ ਵੀ ਥੋੜੀ ਮਿਸਕਮਿਊਨੀਕੇਸ਼ਨ ਸੀਗੀ ਜੀ।
ਮੈਨੇਜਮੈਂਟ ਜਿਹੜੀ ਆ, ਉਹ ਗਾਇਕ ਦੀ ਮੈਨੇਜਮੈਂਟ ਦੀ ਗੱਲ ਹੈ, ਉਹ ਆਪਣੀ ਮੈਨੇਜਮੈਂਟ ਦੀ ਗੱਲ ਕਰ ਰਿਹਾ, ਜਿਹੜੇ ਉਹਦੇ ਮੈਨੇਜਰ ਨੇ।
ਠੀਕ ਹੈ, ਕੋਈ ਤੁਸੀਂ ਵਿਭਾਗੀ ਕਾਰਵਾਈ ਵੀ ਕਰੋਗੇ? ਆਪਣੇ ਕੁਝ ਤੁਹਾਡੇ ਜਿਹੜੇ ਮੁਲਾਜ਼ਮ ਸੀਗੇ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਉਹ ਰੋਕਿਆ ਨਹੀਂ ਪ੍ਰੋਗਰਾਮ?
ਨਹੀਂ, ਮੈਂ ਆਪ ਜ਼ਿੰਮੇਵਾਰ ਹਾਂ ਉਹਦੇ ਲਈ।
ਅੱਛਾ, ਤੁਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹੋ।
ਜੀ।
ਠੀਕ
ਸਰ, ਜੈਕਾਰੇ ਲਾਉਣ ਤੋਂ ਵੀ ਰੋਕਿਆ ਗਿਆ ਸੀ, ਇਹ ਵੀ ਗੱਲ ਸਿੰਘ ਸਾਹਿਬ ਹੋਰਾਂ ਨੇ ਦੱਸੀ ਜੀ ਪਿਛਲੀ ਵਾਰੀ।
ਉਹਦਾ ਸਿੰਘ ਸਾਹਿਬ ਨੂੰ ਦੱਸ ਦਿੱਤਾ ਜੀ।
ਠੀਕ ਹੈ ਜੀ। ਹੁਣ ਜੋ ਤੁਹਾਨੂੰ ਸਜ਼ਾ ਜਾਂ ਸੇਵਾ ਲੱਗੇਗੀ ਗੁਰੂ ਮਹਾਰਾਜ ਤੋਂ, ਅ, ਸ੍ਰੀ ਅਕਾਲ ਤਖਤ ਸਾਹਿਬ ਨੂੰ, ਤੁਸੀਂ ਭੁਗਤਣ ਲਈ ਤਿਆਰ ਹੋ ਜੀ?
ਜੇ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ ਇੱਥੇ, ਇੱਥੇ ਆਉਣ ਦਾ ਮਤਲਬ ਹੀ ਇਹ ਹੈ, ਗੱਲ ਇਹ ਪੁੱਛਣਾ ਬਣਦਾ ਹੀ ਨਹੀਂ।
ਹਾਂਜੀ, ਠੀਕ ਹੈ ਜੀ, ਮਤਲਬ ਤੁਸੀਂ ਸਮਰਪਿਤ ਹੋ ਸ੍ਰੀ ਅਕਾਲ ਤਖਤ ਸਾਹਿਬ ਨੂੰ।
ਮੈਂ ਕਿਹਾ ਇੱਥੇ ਆਉਣ ਦਾ ਮਤਲਬ ਹੀ ਇਹ ਆ।
ਠੀਕ ਹੈ ਜੀ, ਠੀਕ ਹੈ। ਪਰਿਵਾਰ ਨਾਲ ਆਏ ਹੋ ਜੀ ਅੱਜ?
ਜੀ ਬਿਲਕੁਲ,
ਅ, ਅੰਦਰ ਮੱਥਾ ਵੀ ਟੇਕੋਗੇ ਜੀ?
ਜੀ ਬਿਲਕੁਲ।
ਧੰਨਵਾਦ।
ਜੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਸਾਹਿਬਾਨ ਨੇ, ਉਹ ਬਾਹਰ ਆ ਚੁੱਕੇ ਨੇ, ਗੱਲ ਕਰਦੇ ਆ।
ਤੁਸੀਂ ਸਾਡਾ ਰਾਹ ਕਿਉਂ ਰੋਕ ਲਿਆ, ਜਾਣ ਕਿਉਂ ਨਹੀਂ ਦਿੰਦੇ?
ਡਾਇਰੈਕਟਰ ਸਾਹਿਬ, ਤੁਹਾਡਾ ਥੋੜਾ ਪ੍ਰਤੀਕਰਮ ਲੈਣਾ ਸੀਗਾ। ਫਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ।
ਠੀਕ ਹੈ ਜੀ।
ਅਸੀਂ ਇਹ ਜਾਣਨਾ ਚਾਹੁੰਦੇ ਸੀਗੇ, ਸਾਰਾ ਮੀਡੀਆ ਇਹ ਜਾਣਨਾ ਚਾਹੁੰਦਾ ਹੈ, ਤੁਸੀਂ ਉੱਥੇ ਸੀਗੇ, ਉੱਥੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਤੇ ਉਹ ਅ, ਚੱਲਿਆ, ਉੱਥੇ ਸਮਾਗਮ ਹੋਇਆ, ਉੱਥੇ ਗਾਣੇ ਗਾਏ ਗਏ। ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ? ਕਿਉਂਕਿ ਅੱਜ ਤੱਕ ਤੁਹਾਡਾ ਪ੍ਰਤੀਕਰਮ ਕਿਸੇ ਨੇ ਨਹੀਂ ਸੁਣਿਆ ਸੀ, ਉਹ ਜਾਣਨਾ ਚਾਹੁੰਦੇ ਸੀ।
ਹਾਂਜੀ, ਨਹੀਂ, ਅਜੇ ਵੀ ਮੈਂ ਤੁਹਾਨੂੰ ਸ਼ਾਇਦ ਨਾ ਦੱਸਾਂ, ਮੈਂ ਸਿੰਘ ਸਾਹਿਬ ਨੇ ਪੁੱਛਿਆ ਸੀ, ਉਹਨਾਂ ਨੂੰ ਮੈਂ ਦੱਸ ਦਿੱਤਾ। ਉਹਦੀ ਬੜੀ ਡਿਟੇਲਡ ਰਿਪੋਰਟ ਮੈਂ ਉਹਨਾਂ ਨੂੰ ਦੇ ਦਿੱਤੀ।
ਵਾਕਈ ਕੁਤਾਹੀ ਹੋਈ ਹੈ, ਗਲਤੀ ਹੋਈ ਹੈ ਜੀ, ਮੰਨਦੇ ਹੋ?
ਤੇ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਆਉਂਦਾ, ਉਹ ਇਹ ਮੰਨ ਕੇ ਹੀ ਆਉਂਦਾ ਹੁੰਦਾ।
ਠੀਕ ਹੈ ਜੀ, ਮਤਲਬ ਮੰਨਦੇ ਹੋ ਵੀ ਗਲਤੀ ਹੋਈ ਹੈ।
ਮੈਂ ਕਿਹਾ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ ਹੁੰਦਾ, ਉਹਦਾ ਇਹੀ ਮਤਲਬ ਹੁੰਦਾ।
ਥੋੜੀ ਮੈਨੇਜਮੈਂਟ ਦੇ ਵਿੱਚ ਵੀ ਥੋੜੀ ਮਿਸਕਮਿਊਨੀਕੇਸ਼ਨ ਸੀਗੀ ਜੀ।
ਮੈਨੇਜਮੈਂਟ ਜਿਹੜੀ ਆ, ਉਹ ਗਾਇਕ ਦੀ ਮੈਨੇਜਮੈਂਟ ਦੀ ਗੱਲ ਹੈ, ਉਹ ਆਪਣੀ ਮੈਨੇਜਮੈਂਟ ਦੀ ਗੱਲ ਕਰ ਰਿਹਾ, ਜਿਹੜੇ ਉਹਦੇ ਮੈਨੇਜਰ ਨੇ।
ਠੀਕ ਹੈ, ਕੋਈ ਤੁਸੀਂ ਵਿਭਾਗੀ ਕਾਰਵਾਈ ਵੀ ਕਰੋਗੇ? ਆਪਣੇ ਕੁਝ ਤੁਹਾਡੇ ਜਿਹੜੇ ਮੁਲਾਜ਼ਮ ਸੀਗੇ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਉਹ ਰੋਕਿਆ ਨਹੀਂ ਪ੍ਰੋਗਰਾਮ?
ਨਹੀਂ, ਮੈਂ ਆਪ ਜ਼ਿੰਮੇਵਾਰ ਹਾਂ ਉਹਦੇ ਲਈ।
ਅੱਛਾ, ਤੁਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹੋ।
ਜੀ।
ਠੀਕ
ਸਰ, ਜੈਕਾਰੇ ਲਾਉਣ ਤੋਂ ਵੀ ਰੋਕਿਆ ਗਿਆ ਸੀ, ਇਹ ਵੀ ਗੱਲ ਸਿੰਘ ਸਾਹਿਬ ਹੋਰਾਂ ਨੇ ਦੱਸੀ ਜੀ ਪਿਛਲੀ ਵਾਰੀ।
ਉਹਦਾ ਸਿੰਘ ਸਾਹਿਬ ਨੂੰ ਦੱਸ ਦਿੱਤਾ ਜੀ।
ਠੀਕ ਹੈ ਜੀ। ਹੁਣ ਜੋ ਤੁਹਾਨੂੰ ਸਜ਼ਾ ਜਾਂ ਸੇਵਾ ਲੱਗੇਗੀ ਗੁਰੂ ਮਹਾਰਾਜ ਤੋਂ, ਅ, ਸ੍ਰੀ ਅਕਾਲ ਤਖਤ ਸਾਹਿਬ ਨੂੰ, ਤੁਸੀਂ ਭੁਗਤਣ ਲਈ ਤਿਆਰ ਹੋ ਜੀ?
ਜੇ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ ਇੱਥੇ, ਇੱਥੇ ਆਉਣ ਦਾ ਮਤਲਬ ਹੀ ਇਹ ਹੈ, ਗੱਲ ਇਹ ਪੁੱਛਣਾ ਬਣਦਾ ਹੀ ਨਹੀਂ।
ਹਾਂਜੀ, ਠੀਕ ਹੈ ਜੀ, ਮਤਲਬ ਤੁਸੀਂ ਸਮਰਪਿਤ ਹੋ ਸ੍ਰੀ ਅਕਾਲ ਤਖਤ ਸਾਹਿਬ ਨੂੰ।
ਮੈਂ ਕਿਹਾ ਇੱਥੇ ਆਉਣ ਦਾ ਮਤਲਬ ਹੀ ਇਹ ਆ।
ਠੀਕ ਹੈ ਜੀ, ਠੀਕ ਹੈ। ਪਰਿਵਾਰ ਨਾਲ ਆਏ ਹੋ ਜੀ ਅੱਜ?
ਜੀ ਬਿਲਕੁਲ,
ਅ, ਅੰਦਰ ਮੱਥਾ ਵੀ ਟੇਕੋਗੇ ਜੀ?
ਜੀ ਬਿਲਕੁਲ।
ਧੰਨਵਾਦ।